ਸਪੀਕਰ ਸਾਹਿਬ ਡਿਫੀ ਸਪੀਕਰ ਸਾਹਿਬ ਤੇ ਜਿਹੜੇ ਸਾਡੇ ਉਹ ਪ੍ਰਧਾਨ ਨੇ ਬੋਧਰਾਮ ਜੀ ਸਾਰੇ ਸਾਡੇ ਐਮਐਲਏ ਸਹਿਬਾਨ ਐਮਪੀ ਸਹਿਬਾਨ ਸਾਰੇ ਜਿਹੜੇ ਮੀਟਿੰਗ ਦੇ ਵਿੱਚ ਮੌਜੂਦ ਰਹੇ ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜੀ ਲੋਕਾਂ ਦੀ ਜਿਹੜੀ ਇਹ ਸਰਕਾਰ ਹੈ ਤੇ ਸਾਰੇ ਅਸੀਂ ਜਿੰਨੇ ਨਮਾਇंदे ਆ ਵਿੱਚੇ ਸਾਡੇ ਮੁੱਖ ਮੰਤਰੀ ਸਾਹਿਬ ਸਾਰੇ ਆਮ ਲੋਕਾਂ ਦੇ ਵਿੱਚੋਂ ਜਿਹੜੇ ਨਿਕਲ ਕੇ ਆ ਉਹ ਆਏ ਆ ਤੇ ਲੋਕਾਂ ਦੀਆਂ ਕੀ ਸਮੱਸਿਆਵਾਂ ਨੇ ਇਹ ਸਾਨੂੰ ਸਰਕਾਰ ਬਣ ਤੋਂ ਪਹਿਲਾਂ ਵੀ ਪਤਾ ਸੀ ਤੇ ਅੱਜ ਵੀ ਸਾਡੀ ਸਰਕਾਰ ਹੈ ਜਿਹੜੀ ਉਹਨਾਂ ਦੇ ਜਿਹੜੀ ਕੰਮ ਹੈ ਉਹ ਕਰ ਰਹੀ ਹੈ ਸੋ ਮੇਨ ਜਿਹੜਾ ਮੀਟਿੰਗ ਦਾ ਅਜੰਡਾ ਇਹ ਸੀ ਕਿ ਜਿਹੜੇ ਡਿਵੈਲਪਮੈਂਟ ਦੇ ਕੰਮ ਵੱਖ-ਵੱਖ ਜਿਹੜੇ ਪਿੰਡਾਂ ਦੇ ਵਿੱਚ ਚੱਲ ਰਹੇ ਆ ਸਾਰੇ ਐਮਐਲਏ ਸਹਬਾਨਾਂ ਦੇ ਹਲਕਿਆਂ ਦੇ ਵਿੱਚ ਉਹਨਾਂ ਨੂੰ ਰਿਵਿਊ ਕੀਤਾ ਗਿਆ ਕਿੱਥੇ ਐਡਮਿਨਿਸਟ੍ਰੇਸ਼ਨ ਵੱਲੋਂ ਕਿਤੇ ਕੋਈ ਦਿੱਕਤ ਹੈ ਕਿੱਥੇ ਕੋਈ ਪੈਸਿਆਂ ਦੀ ਦਿੱਕਤ ਹੈ ਕਿਹੜੇ ਲੈਵਲ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿਹੜੀ ਡਿਸਕਸ਼ਨ ਹੈ ਕੀਤੀ ਗਈ ਹੈ ਦੋਸਤੋ ਇਲਾਵਾ ਕਿਉਂਕਿ ਜਿਹੜਾ ਇੱਕ ਪ੍ਰੋਗਰਾਮ ਚਲਵਾਇਆ ਸੀਗਾ ਸਰਕਾਰ ਨੇ ਕਿ ਸਰਕਾਰ ਤੁਹਾਡੇ ਦਵਾਰ ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਗ੍ਹਾ-ਜਗ੍ਹਾ ਤੇ ਵਿੱਚ ਡੀਸੀ ਸਹਿਬਾਨ ਸਾਡੇ ਅਫਸਰ ਸਹਿਬਾਨ ਸਾਰੇ ਪਿੰਡਾਂ 'ਚ ਜਾ ਕੇ ਮਤਲਬ ਕਿ ਇੱਕ ਟੇਬਲ ਲਾ ਕੇ ਸਾਰੇ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਸੀਗੀਆਂ ਆਮ ਲੋਕਾਂ ਦੀਆਂ ਉਹਨਾਂ ਦਾ ਹੱਲ ਹੈ ਜਿਹੜਾ ਉਹ ਕੀਤਾ ਜਾਂਦਾ ਸੀ ਹੁਣ ਉਸੇ ਤਰ੍ਹਾਂ ਸਰਕਾਰ ਦਾ ਇੱਕ ਜਿਹੜਾ ਇੱਕ ਨਵਾਂ ਪ੍ਰੋਗਰਾਮ ਕਿ ਤੁਹਾਡਾ ਐਮਐਲਏ ਤੋਡੇ ਦਿਵਾਰ ਜਿਹੜਾ ਇੱਕ ਪ੍ਰੋਗਰਾਮ ਜਿਹੜਾ ਸ਼ੁਰੂ ਕਰਨ ਜਾ ਰਹੇ ਆ ਕਿ ਜਿੰਨੇ ਲੋਕਾਂ ਦੇ ਨਮਾਇंदे ਐ ਐਮ ਐਲ اے ਸਹਿਬਾਨ ਲੋਕਾਂ ਚ ਜਾ ਕੇ ਪਿੰਡ ਪਿੰਡ ਜਾ ਕੇ ਉਹਨਾਂ ਦੇ ਜਿਹੜੀਆਂ ਸਮੱਸਿਆਵਾਂ ਸੁਣਨਗੇ ਤੇ ਉਹਨਾਂ ਦਾ ਜਿਹੜਾ ਹੱਲ ਐ ਉਹ ਕੀਤਾ ਜਾਊਗਾ ਮੈਂਨ ਦੇਖੋ ਕਹਿਣ ਦਾ ਭਾਵ ਇਹੀ ਐ ਕਿਉਂਕਿ ਲੋਕਾਂ ਨੇ ਚੁਣ ਕੇ ਸਾਨੂੰ ਇੱਥੇ ਭੇਜਿਆ ਬਹੁਤ ਲੋਕਾਂ ਨੂੰ ਉਮੀਦਾਂ ਨੇ ਤੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਸਮੱਸਿਆਵਾਂ ਹਨ ਲੋਕਾਂ ਦੇ ਵਿੱਚ ਜਾ ਕੇ ਜਿਹੜੀਆਂ ਪਤਾ ਚੱਲ ਸਕਦੀਆਂ ਨੇ ਸੋ ਲੋਕਾਂ ਚੋਂ ਨਿਕਲ ਕੇ ਆਇਆ ਤੇ ਉਹਨਾਂ ਦੇ ਵਿੱਚ ਰਹਿ ਕੇ ਸਮੱਸਿਆਵਾਂ ਦਾ ਹੱਲ ਕਰਨਾ ਐ ਇਹੀ ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਵੀ ਦਿੱਤਿਆ ਤੇ ਇਹ ਤੇ ਜਿਹੜਾ ਡਿਸਕਸ਼ਨ ਹੈ ਉਹ ਵੀ ਜਿਹੜੀ ਆ ਉਹ ਹੀ ਹੈ। ਪੀਜੀ ਪੰਚਾਇਤੀ ਇਲੈਕਸ਼ਨਾਂ ਦੇ ਉੱਤੇ ਵੀ ਕੋ ਚਰਚਾ ਹੋਈ ਹੈ ਵੀ ਕਦੋਂ ਕਰਾਈ ਜਾ ਸਕਦੀ ਹੈ। ਦੇਖੋ ਸਾਰੀਆਂ ਇਲੈਕਸ਼ਨਾਂ ਆਉਣ ਵਾਲੇ ਸਮੇਂ 'ਚ ਹੋਣੀਆਂ ਐ ਪੰਚਾਇਤੀ ਵੀ ਹੋਣੀਆਂ ਐ ਕਾਰਪੋਰੇਸ਼ਨ ਵੀ ਹੋਣੀ ਐ ਬਲਾਕ ਸੰਵਤੀ ਵੀ ਹੋਣੀ ਐ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੀ ਹੋਣੀਆਂ ਐ ਤੇ ਉਹਨਾਂ ਲਈ ਤਾਂ ਚਲੋ ਜਿਹੜੇ ਸਾਡੇ ਲੀਡਰ ਐ ਸਾਡੀ ਸਰਕਾਰ ਐ ਹਮੇਸ਼ਾ ਜਿਹੜੀ ਪਿਆਰ ਐ ਪਰ ਉਹਦੇ ਲਈ ਹਜੇ ਕਦੋਂ ਹੋਣੀ ਐ ਇਹਦੇ ਬਾਰੇ ਕੋਈ ਜੀ ਡਿਸਕਸ਼ਨ ਆ ਉਹ ਨਹੀਂ ਕੀਤੀ। ਚਾਹੇ ਸਿੰਬਲ ਤੇ ਨਹੀਂ ਲੜेंगी ਪਾਰਟੀ ਪੰਚਾਇਤੀ ਚੋਣ ਕਿ ਇਸ ਬਾਬਤ ਕੋਈ ਚਰਚਾ ਹੋਈ ਹੈ ਕੋਈ ਫੈਸਲਾ ਹੋਇਆ ਨਹੀਂ ਮੈਂ ਕਹੀ ਜਨਾ ਜੀ ਚੋਣਾਵਾਂ ਬਾਰੇ ਹਜੇ ਡਿਸਕਸ਼ਨ ਜਿਹੜੀ ਹੈ ਕੋਈ ਨਹੀਂ ਹੋਈ ਬਾਕੀ ਆਉਣ ਵਾਲੇ ਦਿਨਾਂ ਚ ਕਿਉਂਕਿ ਇਲੈਕਸ਼ਨਾਂ ਜਿਹੜੀਆਂ ਨੇ ਉਹ ਹੋਣੀਆਂ ਨੇ ਡਿਸਕਸ਼ਨ ਜਿਹੜੀ ਹੈ ਤੇ ਜ਼ਰੂਰ ਜਿਹੜੀ ਆ ਹੋਊਗੀ ਤੇ ਆਮ ਆਦੀ ਪਾਰਟੀ ਜਿਹੜੀ ਮਜ਼ਬੂਤੀ ਨਾਲ ਜਿਹੜੀ ਸਾਰੇ ਲੱਛ ਨਹੀਂ ਇਸ ਸਮਲੀ ਚੋਣਾਂ ਦੇ ਉੱਤੇ ਕੋਈ ਗੱਲਬਾਤ ਹੋਈ ਹੈ ਕੈਂਡੀਡੇਟ ਕਿਹੜੇ ਹੋਣਗੇ ਉਹਨਾਂ ਬਾਰੇ ਕੋਈ ਚਰਚਾ ਨਹੀਂ ਹਜੇ ਕੋਈ ਕੈਂਡੀਡੇਟ ਤੇ ਜਿਹੜੀ ਗੱਲ ਨਹੀਂ ਹੋਈ ਪਰ ਇਹ ਹੈ ਵੀ ਜਦੋਂ ਡਵੈਲਪਮੈਂਟ ਦੀ ਗੱਲ ਹੁੰਦੀ ਹੈ ਤਾਂ ਉਹ ਚਾਰੇ ਹਲਕਿਆਂ ਚ ਵੀ ਕਿਉਂਕਿ ਮੇਰਾ ਤਾਂ ਆਪਣ ਉਹ ਚੱਲ ਰਿਹਾ ਤੇ ਤੇਜ਼ੀ ਨਾਲ ਚੱਲ ਰਿਹਾ ਸਾਨੂੰ ਵੀ ਇਹ ਹੈ ਵੀ ਕੋਰਡ ਲੱਗਣ ਤੋਂ ਪਹਿਲਾਂ ਪਹਿਲਾਂ ਜਿਹੜੇ ਡਵੈਲਪਮੈਂਟ ਦੇ ਕੰਮ ਨੇ ਜਿਹੜੇ ਵੱਧ ਤੋਂ ਵੱਧ ਜਿਹੜੇ ਆ ਉਹ ਕਰਵਾਏ ਜਾਣ ਤੇ ਬਾਕੀ ਮੈਂ ਤੁਹਾਨੂੰ ਇਹ ਬੜੇ ਵਿਸ਼ਵਾਸ ਨਾਲ ਕਹਿਣਾ ਕਿਉਂਕਿ ਜਲੰਧਰ ਦੇ ਵਿੱਚ ਵੀ ਵੱਡੀ ਜਿੱਤ ਜਿਹੜੀ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੀ ਬਾਇਲੈਕਸ਼ਨ ਚ ਹੋਈ ਹੈ ਤੇ ਇਨਾਂ ਚਾਰੇ ਸੀਟਾਂ ਤੇ ਆਮ ਆਦਮੀ ਪਾਰਟੀ ਵੱਡੀ ਜਿੱਤ ਜਿਹੜੀ ਆ ਉਹ ਦਰਜ ਕਰੇ ਮੀਡੀਆ ਮੀਡੀਆ ਦਾ ਗਵਰਨਰ ਬਹੁਤ ਜ਼ਿਆਦਾ ਸਾਹਮਣੇ ਤੋਂ ਲੈ ਕੇ ਜਿਹੜਾ ਕੈਮਰਾ ਪੇਸ ਪੜਿਆ ਮੈਂ ਦੇਖੋ ਜੀ ਹਾਕੀ ਟੀਮ ਨੂੰ ਸਾਰੀ ਨੂੰ ਪਹਿਲਾਂ ਮੈਂ ਫੋਨ ਤੇ ਵੀ ਗੱਲ ਕਰ ਚੁੱਕਿਆ ਵਧਾਈ ਵੀ ਜਿਹੜੀ ਆ ਦੇ ਚੁੱਕਿਆ ਤੇ ਸਾਨੂੰ ਤਾਂ ਬੜੀ ਖੁਸ਼ੀ ਹੈ ਕਿ ਨੇ ਲੰਬੇ ਹਰਸੇ ਬਾਅਦ ਲਗਾਤਾਰ ਦੂਜੀ ਵਾਰੀ ਭਾਰਤੀਆਂ ਨੇ ਜਿੰਨੇ ਮੈਂ ਕਹਾਂ ਵੀ ਉਹਦੇ ਵਿੱਚ ਪੰਜਾਬੀਆਂ ਨੇ ਮੈਡਲ ਜਿਹੜੇ ਆ ਉਹ ਦਿੱਤੇ ਜਿੱਤੇ ਆ ਤੇ ਬਾ ਕਮਾਲ ਇਹਨੇ ਪ੍ਰੈਸ਼ਰ ਚ ਚਾਹੇ ਹਰਮਨ ਹੋਵੇ ਜਾਂ ਮਨਦੀਪ ਉਹ ਸਾਰਿਆਂ ਨੇ ਜਿਹੜੀ ਖੇਡ ਦਾ ਜਿਹੜਾ ਅਮਜਾਰਾ ਕੀਤਾ ਉਹ ਬਾਕੀ ਤਾਰੀਫ ਕਰਨ ਵਾਲਾ ਹੈਗਾ ਤੇ ਹੁਣ ਬੜੀ ਜਲਦੀ ਸੀਐਮ ਸਾਹਿਬ ਨੇ ਜਿਹੜਾ ਪ੍ਰੋਗਰਾਮ ਜਿਹੜਾ ਉਹ ਰੱਖਣਾ ਹੈਗਾ ਸਾਰਿਆਂ ਨੂੰ ਬੁਲਾਉਣਾ ਹੈ ਉਹਨਾਂ ਦੀ ਹੌਸਲਾ ਵਜਾਈ ਕਰਨੀ ਹੈ ਜਿਹੜੇ ਮੈਡਲ ਲੈ ਕੇ ਆ ਉਹਨਾਂ ਦੀ ਵੀ ਤੇ ਜਿਹੜੇ ਸਾਡੇ ਖਿਡਾਰੀਆਂ ਨੇ ਪਾਰਟਿਸਿਪੇਟ ਕੀਤਾ ਉਹਨਾਂ ਨੂੰ ਵੀ ਸੇ ਬੁਲਾਉਣਾ ਕਿਉਂਕਿ 올림픽 ਦੇ ਵਿੱਚ ਜਾਣਾ ਹੀ ਬੜੀ ਵੱਡੀ ਗੱਲ ਹੈ ਸਾਡੇ ਜ਼ਿਲ੍ਹੇ ਦਾ ਅਕਸ਼ਦੀਪ ਪਹਿਲਾ ਬਰਨਾਲੇ ਦਾ ਜਿਹੜਾ ਮੁੰਡਾ ਹੈ ਜਿਹੜਾ 올ंपੀਅਨ ਬਣਿਆਗਾ ਤੁਸੀਂ ਦੇਖੋ ਵੀ ਐਡੇ ਜ਼ਿਲ੍ਹੇ ਚੋਂ ਆਦ ਤੱਕ ਇਹ ਕੋਈ 올ंपਿਕ ਦੇ ਵਿੱਚ ਹੀ ਗਿਆ ਜੇ ਪਹਿਲਾ ਗਿਆ ਤਾਂ ਬਹੁਤ ਵੱਡੀ ਬਲੱਦੀ ਹੈ ਕਿ ਸਾਰੀ ਦੁਨੀਆ ਤੁਸੀਂ 올ंपਿਕ ਦੇ ਵਿੱਚ ਪਹੁੰਚਣਾ ਉੱਥੇ ਪਾਰਟਿਸਿਪੇਟ ਆ ਜਿਹੜਾ ਉਹ ਕਰ ਤੋ ਜਿਹੜੇ ਵੀ ਖਿਡਾਰੀ ਸਾਡੇ ਉਥੇ ਪਾਰਟਿਸਿਪੇਟ ਵੀ ਕਰਕੇ ਆਇਆ ਸਾਡੇ ਲਈ ਉਹਨਾਂ ਤੇ ਵੀ ਸਾਨੂੰ ਜਿਹੜਾ ਮਾਣ ਆ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਜਾਊਗੀ ਤੇ ਜਿਹੜਾ ਬੰਨ ਦਾ ਮਾਨ ਸਨਮਾਨ ਆ ਉਹ ਵੀ ਜਿਹੜਾ ਕੀਤਾ ਜਾਊਗਾ ਜੀ ਜੀ ਤੁਸੀਂ ਜਿਹੜੇ ਪ੍ਰੋਜੈਕਟ ਹੈਗੇ ਉਹ ਵੀ ਲੈ ਕੇ ਕਾਫੀ ਵਿਵਾਦ ਖੜਾ ਹੋਇਆ ਪਿਛਲੇ ਜਿਹੜਾ ਹੁਣ ਤਾਂ ਤੁਸੀਂ ਲੋਕ ਸਭਾ ਤੁਸੀਂ ਨੀਤੀਗੜੀ ਜੀ ਨਾਲ ਮਿਲ ਕੇ ਆਏ ਹੈ ਤੇ ਤਾਂ ਸਭਾ ਕੇਂਦਰ ਸਰਕਾਰ ਤੇ ਜਿਹੜੇ ਬਹੁਤ ਸਾਰੇ ਪ੍ਰੋਜੈਕਟ ਹੈਗੇ ਉਹ ਰੋਕ ਦਿੱਤੇ ਗਏ ਤੇ ਕੁਝ ਰੁਕਣ ਦੀ ਚਤਾਂ ਵੀ ਚੱਲ ਨਹੀਂ ਦਿੱਤੀ ਗਈ ਹੈ ਦੇਖੋ 17000 ਨਹੀਂ ਦੇਖੋ ਨਹੀਂ ਦੇਖੋ ਕੋਈ ਹਜੇ ਰੋਕੀ ਨਹੀਂ ਗਏ ਸੀਐਮ ਕੇ ਸਾਰਿਆਂ ਦੇ ਨਾਲ ਜਿਹੜੀ ਡਿਸਕਸ਼ਨ ਚੱਲਦੀ ਹੈ ਐਡਮਿਨਿਸਟ੍ਰੇਸ਼ਨ ਜਿਹੜੀ ਸਾਡੀ ਲੱਗੀ ਹੋਈ ਆ ਤੇ ਸਾਰੇ ਕਿਤੇ ਜਿਹੜਾ ਇਹਦੇ ਤੇ ਕੰਮ ਜਿਹੜਾ ਕੀਤਾ ਜਾ ਰਿਹਾ ਪਰ ਹਾਂ ਨਾਲ ਇਹ ਜ਼ਰੂਰ ਹੈ ਕਿ ਜਿਹੜਾ ਬਣਦੇ ਜਿਹੜੇ ਰੇਟ ਹੈ ਉਹ ਜ਼ਰੂਰ ਦੇਖਦੇ ਜਾਣਾ ਹੁਣ ਕਈ ਜਗ੍ਹਾ ਐਵੇਂ ਆ ਤੁਸੀਂ ਦੇਖੋ ਵੀ ਉੱਥੇ ਮਾਰਕੀਟ ਰੇਟ ਹੈਗਾਗਾ 2 ਕਰੋੜ ਰੁਪਈਆ ਤੇ ਉੱਥੇ ਜੇ ਕਿਸੇ ਨੂੰ ਤੁਸੀਂ ਕਹੋਗੇ ਵੀ ਤੂੰ 50 ਲੱਖ ਰੁਪਈਆ ਲੈ ਲੈ ਤਾਂ ਕਿਸ ਤਰ੍ਹਾਂ ਜਿਹੜਾ ਉਹ ਜ਼ਮੀਨ ਜਿਹੜੀ ਆ ਉਹ ਛੱਡੂਗਾ ਤੇ ਇਹਦੇ ਚ ਮੈਂ ਤੁਹਾਨੂੰ ਇੱਕ ਹੋਰ ਬੜੀ ਹੈਰਾਨੀ ਵਾਲੀ ਤੁਸੀਂ ਸਾਰੇ ਮੀਡੀਆ ਵਾਲੇ ਇੱਥੇ ਖੜੇ ਹੋ ਇਹ ਸਵਾਲ ਵੀ ਮੈਂ ਨਾਲ ਦੀ ਨਾਲ ਰਵਨੀਤ ਬਿੱਟੂ ਜੀ ਨੂੰ ਨਹੀਂ ਕਰਦਾ ਤੇ ਨਾਲ ਮੈਂ ਤੁਹਾਨੂੰ ਇਹਦਾ ਰਿਟਰਨ ਵੀ ਮੈਂ ਤੁਸੀਂ ਕਹੋਗੇ ਮੈਂ ਈਮੇਲ ਰਾਹੀਂ ਤੁਹਾਨੂੰ ਸਾਰਿਆਂ ਨੂੰ ਭੇਜ ਦੂੰਗਾ ਮੈਂ ਇੱਕ ਵਿਧਾਨ ਲੋਕ ਸਭਾ ਜੀ ਇੱਕ ਮੁੱਦਾ ਚੁੱਕਿਆ ਸੀ ਕਿ ਜਿਹੜੀ ਕਨੈਕਟੀਵਿਟੀ ਹੈ ਰਾਜਪੁਰੇ ਤੋਂ ਜਿਹੜੀ ਚੰਡੀਗੜ੍ਹ ਤੱਕ ਜਿਹੜੀ ਰੇਲਵੇ ਦੀ ਕਰਵਾਈ ਜਾਵੇ ਤੇ ਉਹਦੇ ਜਵਾਬ ਤਾਂ ਚਲੋ ਮੈਨੂੰ ਉੱਥੇ ਜਿਹੜਾ ਮੈਂ ਉਹ ਡਿਬੇਟ ਦੇ ਵਿੱਚ ਉਕਿਆ ਸੀ ਉੱਥੇ ਕੀ ਦੇਣਾ ਸੀ ਪਰ ਇਹਦਾ ਅਨਸਾਰੀ ਕੁਐਸਚਨ ਵੀ ਲੱਗਿਆ ਜਿਹਦਾ ਰਿਟਨ ਜਵਾਬ ਆਇਆ ਮੈਨੂੰ ਰਿਟਨ ਜਵਾਬ ਕੀ ਆਇਆ ਤੇ ਜਿਹੜੇ ਸਟੇਟ ਮਿਨਿਸਟਰ ਨੇ ਜਿਹੜੇ ਪੰਜਾਬ ਤੋਂ ਚੁਣ ਕੇ ਗਏ ਆ ਚੁਣ ਕੇ ਨਹੀਂ ਕਹਿ ਲੋ ਵੀ ਇੱਥੋਂ ਦਾ ਲੋਕਾਂ ਨੇ ਨਹੀਂ ਚੁਣੇ ਪਰ ਦੂਜੇ ਪਾਸੇ ਉਹ ਜਿਨ੍ਹਾਂ ਨੂੰ ਮੰਤਰੀ ਬਣਾਇਆ ਗਿਆ ਹੈਗਾ ਰਵਨੀਤ ਸਿੰਘ ਬਿੱਟੂ ਜਿਹੜੇ ਸਟੇਟ ਮਿਨਿਸਟਰ ਨੇ ਰੇਲਵੇਜ਼ ਦੇ ਉਹਨਾਂ ਦੀਆਂ ਦੋ ਸਟੇਟਮੈਂਟ ਦੋ ਬਿਆਨ ਜਿਹੜੇ ਆਏ ਮੇਰੇ ਲਈ ਥੋੜਾ ਪਹਿਲਾ ਇੱਕ ਆਉਂਦਾ ਕੇ ਜੀ ਮੈਂ ਚੰਡੀਗੜ੍ਹ ਰਾਜਪੁਰਾ ਜਿਹੜਾ ਰੇਲਵੇ ਲਿੰਕ ਹੈ ਉਹਦੇ ਲਈ ਮੈਂ ਜਿਹੜਾ ਜ਼ੋਰ ਲਗਾਉਂਗਾ ਉਹਨੂੰ ਕੰਪਲੀਟ ਕਰਵਾਉਂਦਾ ਤੇ ਉਸ ਤੋਂ ਬਾਅਦ ਦੁਬਾਰਾ ਬਿਆਨ ਆਉਂਦਾ ਮੈਂ ਤਰੀਕਾ ਵੀ ਤੁਹਾਨੂੰ ਪ੍ਰੈਸ ਨੋਟ ਤੇ ਲਿਖ ਕੇ ਭੇਜ ਦੂੰਗਾ ਕਿ ਜਿਹੜੇ ਕਿਸਾਨ ਨੇ ਉਹ ਜ਼ਮੀਨ ਨਹੀਂ ਦੇ ਰਹੇ ਤੇ ਸਰਕਾਰ ਸਾਨੂੰ ਜ਼ਮੀਨ ਜਿਹੜੀ ਮੁਹੱਈਆ ਨਹੀਂ ਕਰਵਾ ਰਹੀ ਜਿਹਦੇ ਕਰਕੇ ਜਿਹੜਾ ਰੇਲਵੇ ਪ੍ਰੋਜੈਕਟ ਜਿਹੜਾ ਉਹ ਕਾਲ ਆਫ ਕਰ ਦਿੱਤਾ ਗਿਆ ਉਹ ਪੂਰਾ ਨਹੀਂ ਹੋ ਰਿਹਾ ਤੇ ਤੁਸੀਂ ਹੈਰਾਨ ਹੋਵੋਗੇ ਜਦੋਂ ਮੈਂ ਰਿਟਰਨ ਸਵਾਲ ਲਾਇਆ ਉਹ ਮੈਂ ਲਾਸਟ ਦੀ ਸਟਾਰਟ ਪਰ ਉਹਨੂੰ ਅਨਸਟਾਰਟ ਕਰ ਦਿੱਤਾ ਮੇਰਾ ਲੋਕ ਸਭਾ ਦੇ ਵਿੱਚ ਅੰਦਰ ਜਵਾਬ ਨਹੀਂ ਦਿੱਤਾ ਮੈਂ ਰਿਟਰਨ ਜਵਾਬ ਲਿਖ ਕੇ ਭੇਜ ਦਿੱਤਾ ਉਹਦੇ 'ਚ ਮੰਤਰੀ ਸਾਹਿਬ ਨੇ ਜਵਾਬ ਦਿੱਤਾ ਕਿ ਜੀ ਅਸੀਂ ਫ੍ਰੀ ਆਫ ਕਾਸਟ ਕਿਹਾ ਸੀ ਪੰਜਾਬ ਦੀ ਸਰਕਾਰ ਨੂੰ ਕਿ ਸਾਨੂੰ ਕਿਸਾਨਾਂ ਨੂੰ ਜ਼ਮੀਨ ਦਵਾਈ ਜਾਵੇ ਫ੍ਰੀ ਆਫ ਕਾਸਟ ਤੁਸੀਂ ਮੈਨੂੰ ਦੱਸੋ ਵੀ ਇੱਥੇ ਰਾਜਪੁਰੇ ਤੋਂ ਮਹਾਲੀ ਤੱਕ ਕਰੋੜਾਂ ਦੀ ਅਰਬਾਂ ਦੀ ਉੱਥੇ ਜ਼ਮੀਨ ਹੈ ਕਿਹੜਾ ਕਿਸਾਨ ਕਿਹੜਾ ਵਿਅਕਤੀ ਇਹ ਫ੍ਰੀ ਆਫ ਕਾਸਟ ਜ਼ਮੀਨ ਦੇਊਗਾ ਇਹਦਾ ਮਤਲਬ ਤੁਸੀਂ ਨਾ ਲੈਣ ਵਾਲਾ ਤੇ ਨਾ ਕੰਮ ਕਰਨ ਵਾਲਾ ਜਿਹੜਾ ਪ੍ਰਪੋਜ਼ਲ ਹੈ ਉਹ ਦਿੱਤਾ ਸੋ ਰਵਨੀਤ ਸਿੰਘ ਬਿੱਟੂ ਜੀ ਲੋਕਾਂ ਨੂੰ ਗਮਰਾਹ ਕਰ ਰਹੇ ਐ ਸਟੇਟ ਮਿਨਿਸਟਰ ਨੇ ਕੀ ਉਹ ਜਵਾਬ ਦੇਣ ਕਿ ਉਹਨਾਂ ਦੇ ਜਿਹੜੇ ਕੈਬਨਿਟ ਮਿਨਿਸਟਰ ਨੇ ਰੇਲਵੇ ਦੇ ਉਹਨਾਂ ਨੇ ਰਿਟਨ ਜਵਾਬ ਦਿੱਤਾ ਕਿ ਜੀ ਫ੍ਰੀ ਆਫ ਕਾਸਟ ਅਸੀਂ ਜ਼ਮੀਨ ਜਿਹੜੀ ਲੈਣਾ ਚਾਹੁੰਦੇ ਆ ਪਰ ਕਿਸਾਨ ਨੇ ਜਿਹੜੇ ਉਹ ਮਨਾ ਕਰ ਰਿਹਾ ਕੀ ਹੁਣ ਦੱਸਣ ਕਿ ਜਿਹੜੇ ਬਿੱਟੂ ਸਾਹਿਬ ਕਹਿੰਦੇ ਸੀ ਕਿ ਜੀ ਅਸੀਂ ਪ੍ਰੋਜੈਕਟ ਪੂਰਾ ਕਰਵਾਵਾਂਗੇ ਕੀ ਜੀ ਫ੍ਰੀ ਆਫ ਕਾਸਟ ਜ਼ਮੀਨ ਲੈਣ ਦੇ ਜਿਹੜਾ ਜਵਾਬ ਹੈ ਉਹਦੇ ਤੋਂ ਕਿਸੇ ਤਰ੍ਹਾਂ ਦੀ ਮਨਸ਼ਾ ਲੱਗਦੀ ਹੈ ਵੀ ਉਹ ਪ੍ਰੋਜੈਕਟ ਹੈ ਜਿਹੜਾ ਪੂਰਾ ਕਰਨਾ ਚਾਹੁੰਦੇ ਆ ਸੋ ਇਹ ਸਿਰਫ ਤੇ ਸਿਰਫ ਆਪਦੀ ਕੁਰਸੀ ਦੇ ਲਈ ਜਿਹੜਾ ਉਥੇ ਗਏ ਹੈਗੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਪ੍ਰੋਜੈਕਟ ਇਦਾਂ ਜਿਹੜਾ ਪੂਰਾ ਉਹ ਕਰ ਸਕਣਗੇ ਸੋ ਮੈਂ ਉਹੀ ਕਹਿਣਾ ਦੇਖੋ ਪ੍ਰੋਜੈਕਟ ਜਿਹੜੇ ਪੂਰੇ ਤਾਂ ਹੀ ਹੋ ਸਕਦੇ ਆ ਜਿਹੜੇ ਕਿਸਾਨਾਂ ਨੂੰ ਜਿਹੜਾ ਬਣਦਾ ਜਿਹੜਾ ਮੁੱਲ ਆ ਉਹ ਦੇਣਾ ਚਾਹੀਦਾ ਸੋ ਜਿੱਥੇ ਮਿਲ ਰਿਹਾ ਉੱਥੇ ਕੋਈ ਦਿੱਕਤ ਆ ਰਹੀ ਉੱਥੇ ਦੀ ਗੱਲ ਜਿਹੜੀ ਉਹ ਕਰਾ ਰੰਗ ਭਾਜੀ ਰੰਗ ਭਾਜੀ ਉਹ ਉਹ ਥੋੜਾ ਰਿਪੋਰਟ ਲੈਣੇ ਆ ਆਂਧਪੁਰ ਦਾ ਡਰਸਰ ਆ ਕੇ ਆਓ ਡਰਸਰ ਆ ਕੇ ਆਓ ਹੋਰ ਕਰੀ ਓਕੇ ਰੋ ਬਈ ਥੋੜਾ ਅੱਗੇ ਆਜਾ ਥੋੜਾ ਅੱਗੇ ਆਜਾ ਕਾਕਾ ਸਾਹਿਬ ਕੀ ਆਦਿ ਅੱਗੇ ਆਜੋ ਕਿ ਤਾਂ ਤੇ ਕੀ ਕੁਝ ਡਾਇਰੈਕਸ਼ਨਾਂ ਦਿੱਤੀਆਂ ਨੇ ਦੇਖੋ ਜਿੱਦਾਂ ਬੜੇ ਆਈਡੀ ਥੱਲੇ ਕਰਦਾ ਬੀਚੀ ਨੇ ਦੱਸਿਆ ਤੁਹਾਨੂੰ ਬੇਸਿਕਲੀ ਮਾਨਜੋਗ ਮੱਖ ਮੰਤਰੀ ਜੀ ਨੇ ਸਾਡੇ ਸਾਰੇ ਐਮ ਐਲ ਏ ਸਹਿਬਾਨਾਂ ਕੋਲ ਪਿਛਲੇ 2.5 ਸਾਲਾਂ ਜਿਹੜਾ ਸਰਕਾਰ ਨੇ ਕੰਮ ਕੀਤਾ ਹੈ ਤੇ ਗਾਂ ਜਿਹੜਾ ਸਰਕਾਰ ਦੀ ਜਿਹੜਾ ਵਿਜ਼ਨ ਹੈ ਉਹਨੂੰ ਲੈ ਕੇ ਲੋਕਾਂ ਦਾ ਫੀਡਬੈਕ ਸਰਕਾਰ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਰਹੀਆਂ ਉਹਨਾਂ ਦੀ ਇੰਪਲੀਮੈਂਟੇਸ਼ਨ ਨੂੰ ਲੈ ਕੇ तमाम ਜਿਹੜੀਆਂ ਫੀਡਬੈਕ ਵੀ ਲਿਆ ਉਹ ਇੰਟਰੈਕਸ਼ਨਾਂ ਵੀ ਦਿੱਤੀਆਂ ਜੀ ਔਰ ਇਹ ਸਮੇਂ-ਸਮੇਂ ਤੇ ਪਾਰਟੀ ਔਰ ਸਰਕਾਰ ਜਿਹੜਾ ਇਹ ਕਰਦੇ ਰਹਿੰਦੇ ਆ ਕਿਉਂਕਿ ਸਾਡੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਲਈ ਹੈ ਔਰ ਬੜੀ ਹੋਪਫੁਲੀ ਬਹੁਤ ਚੰਗੇ ਮਾਹੌਲ 'ਚ ਮੀਟਿੰਗ ਹੋਈ ਹੈ ਸਾਰੇ ਐਮਐਲਏ ਸਹਿਬਾਨ ਨੇ ਖੁੱਲ ਕੇ ਆਪਣਾ ਫੀਡਬੈਕ ਦਿੱਤਾ ਔਰ ਮਾਨਯੋਗ ਮੁੱਖ ਮੰਤਰੀ ਜੀ ਨੇ ਉਬਿਕ ਵਾਸਤੇ ਗਾਈਡੈਂਸ ਅੱਛਾ ਇੱਕ ਗਵਰਨਰ ਸਾਹਿਬ ਉਹ ਫੋਨ ਲਗਾਤਾਰ ਇੰਟਰਫੀਰੈਂਸ ਫੋਨ ਬਹੁਤ ਕਰ ਰਿਹਾ ਕੱਲ ਜੋ ਮੀਟਿੰਗਾਂ ਉਹਨਾਂ ਨੇ ਲਈਆਂ ਜਿਸ ਤਰੀਕੇ ਨਾਲ ਡਾਇਰੈਕਸ਼ਨ ਦਿੱਤੀ ਹੈ ਕਿ 3 ਮਹੀਨਿਆਂ ਦੇ ਵਿੱਚ ਇਹ ਕੰਮ ਪੂਰਾ ਕਰੋ ਤੇ ਵਾਪਸ ਮੈਨੂੰ ਰਿਪੋਰਟ ਕਰੋ ਅੱਜ ਵੀ ਚੀਫ ਸਕੱਟਰੀ ਸਾਹਿਬ ਨੂੰ ਉਹਨਾਂ ਨੇ ਸਵੇਰੇ 11 ਵਜੇ ਬੁਲਾ ਲਿਆ ਅਫਸਰ ਵੀ ਕੁਝ ਲਗਾਤਾਰ ਬੁਲਾਏ ਜਾ ਰਹੇ ਨੇ ਪਰ ਪੰਜਾਬ ਸਰਕਾਰ ਚੱਲ ਰਹੀ ਹੈ ਇਹਨੂੰ ਕਿਵੇਂ ਦੇਖੀ ਉਹ ਚੁਕਿਆ ਮੇਰੇ ਵਿੱਚ ਇਹ ਇਸ਼ੂ ਹੈ ਬਹੁਤ ਜ਼ਿਆਦਾ ਜਿਆਦਾ ਕੱਲੋਂ ਨਾ ਬਕਾਇਦਾ ਪ੍ਰੈਸ ਨੋਟ ਆਇਆ ਪੰਜਾਬ ਸਰਕਾਰ ਨੂੰ ਡਾਇਰੈਕਸ਼ਨ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜਾ ਇਹ ਗੰਨ ਹੈਗਾ ਜ ਇਹ ਤਾਂ ਨਹੀਂ ਲੱਗਦਾ ਜਿਹੜੀ ਗਵਰਨਰ ਸਾਹਿਬ ਦੀ ਡਿਸਕ੍ਰਿਪਸ਼ਨ ਹੈ ਜਿਹੜੀ ਗਵਰਨਰ ਸਾਹਿਬ ਦੀ ਜ਼ਿੰਮੇਵਾਰੀਆਂ ਜਵਾਬਦੇਹੀ ਹੈ ਮੈਨੂੰ ਲੱਗਦਾ ਉਹ ਆਪਣੀ ਉਸ ਉਸ ਰੈਕੀ ਆਪਣੀ ਉਸ ਸਥਿਤੀ 'ਚ ਰਹਿ ਕੇ ਕਰ ਸਕਦੇ ਆ ਬਾਕੀ ਮੈਨੂੰ ਨਹੀਂ ਲੱਗਦਾ ਡੇ ਟੂ ਡੇ ਅਫੇਅਰ 'ਚ ਨਹੀਂ ਨਾ ਤੇ ਕਿਸੇ ਗਵਰਨਰ ਨੇ ਮੈਨੂੰ ਲੱਗਦਾ ਨਾ ਕੋਈ ਅਧਿਕਾਰ ਹੈ ਨਾ ਕਰਨਾ ਚਾਹੀਦਾ ਇਹ ਤਾਂ ਸਰਕਾਰ ਦਾ ਕੰਮ ਗੱਲ ਕਾਫੀ ਅਥਾਰਟੀਆਂ ਨਾਲ ਉਹਨਾਂ ਨੇ ਮੀਟਿੰਗ ਕੀਤੀ ਹੈ ਸੈਂਟਰਲ ਪ੍ਰੋਜੈਕਟ ਕਹਿੰਦੇ ਅਟਕੇ ਹੋਇਆ ਮੈਨੂੰ ਐਸੇ ਚਲੋ ਇਹ ਛੱਡ ਦਿੰਦੇ ਨੇ ਗੱਟਕੀ ਸਾਹਿਬ ਨੇ ਇੱਕ ਚਿੱਠੀ ਲਿਖੀ ਲਾਅ ਐਂਡ ਆਰਡਰ ਤੇ ਬੜੇ سارے ਸਵਾਲ ਉਹਨਾਂ ਨੇ ਖੜੇ ਕੀਤੇ ਕਿ ਪੰਜਾਬ ਤੇ ਲਾਅ ਐਂਡ ਆਰਡਰ ਠੀਕ ਨਹੀਂ ਹੈਗਾ ਮੇਰੇ ਠੇਕੇਦਾਰ ਮੇਰੇ ਅਫਸਰ ਹਿੜਿਆ ਉਹਨਾਂ ਤੇ ਅਟੈਕ ਹੋ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ ਕਿ ਲਾਅ ਐਂਡ ਆਰਡਰ ਠੀਕ ਹੈਗਾ ਪੰਜਾਬ ਤੇ ਇਹ ਪ੍ਰੋਜੈਕਟ ਰੁਕ ਜਾ ਕੋਈ ਕਿਸੇ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਸਿਚ ਕਮੀ ਪੇਸ਼ੀ ਨਹੀਂ ਹੈ اور ਸਾਡੇ ਕੰਸਰਨ ਆਫੀਸਰ ਸਹਿਬਾਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਆ اور ਸੈਂਟਰ ਸਰਕਾਰ ਨੂੰ ਵੀ ਪੰਜਾਬ ਦੇ ਪ੍ਰਤੀ ਆਪਣਾ ਰੁਖ ਜਿਹੜਾ ਆ ਉਹ ਬਦਲਣਾ ਚਾਹੀਦਾ ਹੈ ਇਹ ਬਦਲੇ ਦੀ ਭਾਵਨਾ ਵਾਲਾ ਜਿਹੜਾ ਰੁਖ ਬਣਾਇਆ ਹੋਇਆ ਭਾਜਪਾ ਸਰਕਾਰ ਨੇ ਹਰ ਇੱਕ ਇਸ਼ੂ ਤੇ ਪੰਜਾਬ ਨੂੰ ਲੈ ਕੇ ਪੰਜਾਬ ਦੇ ਫਰਮਸ ਨੂੰ ਲੈ ਕੇ ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ ਜਿਹੜਾ ਇਹ ਬਦਲੇ ਦੀ ਭਾਵਨਾ ਵਾਲਾ ਜਿਹੜਾ ਇਹਨਾਂ ਦਾ ਵਤੀਰਾ ਆ ਇਹ ਪੰਜਾਬ ਸਰਕਾਰ ਨੂੰ ਬਦਲਣਾ ਚਾਹੀਦਾ ਔਰ ਜਿਹੜੇ ਤਮਾਮ ਪ੍ਰੋਜੈਕਟ ਪੰਜਾਬ ਚ ਚੱਲ ਰਹੇ ਉਹਨਾਂ ਨੂੰ ਅੱਗੇ ਵਧਾਉਣਾ ਚਾਹੀਦਾ ਪੰਜਾਬ ਚ ਨਾ ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਹੈ ਨਾ ਜ਼ਮੀਨ ਐਕਵਾਇਜ਼ੀਸ਼ਨ ਦਾ ਜਿਹੜਾ ਮਸਲਾ ਉਹਦੇ ਚ ਵੀ ਕੋਈ ਨਹੀਂ ਹੈ ਔਰ ਇਹ ਗੱਲਬਾਤ ਨਾਲ ਮਸਲੇ ਕਿਸਾਨਾਂ ਨਾਲ ਹੱਲ ਹੋ ਸਕਦੇ ਕਿਸਾਨ ਲੰਮੇ ਸਮੇਂ ਤੋਂ ਬਾਰਡਰ ਤੇ ਬੈਠੇ ਆ ਉਹਨਾਂ ਨਾਲ ਗੱਲ ਕਰਨ ਨੂੰ ਤਿਆਰ ਨਵੇਂ ਐਮਪੀ ਕਹਿੰਦੇ ਤੁਸੀਂ ਪਾਰਲੀਮੈਂਟ ਦੇ ਵਿੱਚ ਮੁੱਦੇ ਬੜੇ ਕਿਉਂ ਸ਼ੁਰੂ ਨਾ ਚੱਕਦੇ ਕਿ ਰਹੇ ਹੋ ਦੇਖਿਆ ਅਸੀਂ ਤੁਹਾਨੂੰ ਉੱਥੇ ਬੋਲਦੇ ਹਾਂ ਕਿਵੇਂ ਦਾ ਮਾਹੌਲ ਸੀ ਤੁਹਾਨੂੰ ਲੱਗਦਾ ਕਿ ਪੰਜਾਬ ਦਾ ਮੁੱਦਾ ਮੁੱਦਾ ਨਹੀਂ ਕਿ ਪਿਛਲੇ ਕਈ ਮਹੀਨੇ ਸਿਰਫ ਕਹੀ ਜਾਂਦੀ ਰਹੀ ਹੈ ਪਾਰਟੀ ਇਹ ਪਿੰ ਲੋਕਾਂ ਨਾਲ ਸਾਡੀ ਜ਼ਿੰਮੇਵਾਰੀ ਜਿਹੜੀ ਲਈ ਹੈ ਸਾਡਾ ਫਰਜ਼ ਬਣਦਾ ਹੈ ਕਿ ਉਸ ਜ਼ਿੰਮੇਵਾਰੀ ਨੂੰ ਤਨ ਦੇਣਾ ਨਿਭਾਈਏ ਔਰ ਅਸੀਂ ਕੋਸ਼ਿਸ਼ ਕੀਤੀ ਹੈ ਜਿੰਨਾ ਵੀ ਆਵਾਦੀ ਪਾਰਟੀ ਨੂੰ ਸਮਾਂ ਮਿਲਿਆ ਹੈ ਚਾਹੇ ਪੰਜਾਬ ਦੇ ਇਸ਼ੂਜ਼ ਹੋਣ ਚਾਹੇ ਇੰਟਰਨੈਸ਼ਨਲ 에ਅਰਲਾਈਨਸ ਦਾ ਇਸ਼ੂ ਹੈ ਸਪੋਰਟ ਦਾ ਇਸ਼ੂ ਹੈ ਚਾਹੇ ਸ਼੍ਰੀਨੰਦਪੁਰ ਸਾਹਿਬ ਲੋਕ ਸਭਾ ਦੇ ਹੁੰਦੇ ਆ ਚਾਹੇ ਰੇਲਵੇ ਦੀ ਗੱਲ ਕੀਤੀ ਐ ਚਾਹੇ ਬਾਗਾ ਬਾਰਡਰ ਨੂੰ ਖੋਲਣ ਦੀ ਗੱਲ ਕੀਤੀ ਐ ਚਾਹੇ ਚੰਡੀਗੜ੍ਹ ਨੂੰ ਕੈਪੀਟਲ ਦੇ ਤੌਰ ਤੇ ਆਂਧਰਾ ਪ੍ਰਦੇਸ਼ ਨੂੰ ਤੇ 15000 ਕਰੋੜ ਦਾ ਪੈਕੇਜ ਦੇ ਜਿਨ੍ਹਾਂ ਦੀ ਰਾਜਧਾਨੀ ਉਹਨਾਂ ਨੂੰ 58 ਸਾਲ ਤੋਂ ਦੇ ਨਹੀਂ ਰਹੇ ਸੋ ਤਮਾਮ ਮੁੱਦਿਆਂ ਨੂੰ ਲੈ ਕੇ ਅਸੀਂ ਜਿਹੜਾ ਆ ਉਥੇ ਦੇਸ਼ ਦੀ ਸੁੱਤੋ ਵੱਡੀ ਪੰਚਾਇਤ ਹੈ ਉਹਨੂੰ ਲੌਜੀਕਲੀ ਚੱਕਿਆ ਹੈ ਔਰ ਮੈਨੂੰ ਲੱਗਦਾ ਇਹ ਤੇ ਚੰਗੇ ਆਉਣ ਵਾਲੇ ਟਾਈਮ ਦੇ ਰਿਜ਼ਲਟ ਹੈ ਇੱਕ ਐਮ ਸ਼੍ਰੀ ਯੋਜਨਾ ਹੈਗੀ ਕਿੰਦਾ ਸਰਕਾਰ ਨੂੰ ਪੂਰੇ ਦੇਸ਼ ਦੇ ਵਿੱਚ ਤੁਹਾਨੂੰ ਪਤਾ ਹੀ ਆ ਜੋ ਸਕੂਲ ਬਣਾਉਣੇ ਹਾਈ ਟੈਕ ਸਕੂਲ ਬਣਾਉਣੇ ਤੇ ਉਹਦੇ ਚਾਹੇ ਟਿਕਲ ਪੰਜਾਬ ਦੇ ਵਿੱਚ ਕਿਸੇ ਤਰੀਕੇ ਦੀ ਡਵੈਲਪਮੈਂਟ ਨਹੀਂ ਹੋਈ ਉਹ ਰੋਲਾ ਫੋਟੋ ਨੂੰ ਲੈ ਕੇ ਪੈ ਰਿਹਾ ਕਿਉਂਕਿ ਪੀਐਮ ਸ਼੍ਰੀ ਦੇ ਜਿਹੜੇ ਸਕੂਲ ਬਣਨੇ ਆ ਪੰਜਾਬ ਤੋਂ ਸਿਲੈਕਟ ਹੋਇਆ ਉਹਦੇ ਤੇ ਪੀਐਮ ਦੀ ਫੋਟੋ ਲੱਗਦੀ ਬੀਸਿਕਲੀ ਉਹ ਇਸ਼ੂ ਤੇ ਅਮੀ ਕੈਪਬਿਲਿਟੀ ਰਿਜ਼ੋਲਵ ਹੋ ਗਿਆ ਹੈ ਔਰ ਇਹ ਇਸ਼ੂ ਵੀ ਮੈਂ ਟੇਕ ਅਪ ਕੀਤਾ ਇਸ ਪਾਰਲੀਮੈਂਟ ਤੇ ਐਮ ਸ਼੍ਰੀ ਨੂੰ ਲੈ ਕੇ ਔਰ ਔਰ ਇਹਦੇ ਤੇ ਵੀ ਸਾਡਾ ਕਾਫੀ ਫੰਡ ਜਿਹੜਾ ਪੰਜਾਬ ਦਾ ਮੰਨ ਲੋ ਹੋਰ ਤੇ ਮੈਨੂੰ ਲੱਗਦਾ ਜਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਰਿਜ਼ੋਲਵ ਹੋਈਆਂ ਜਲਦੀ ਪੈਸਾ ਦੇ ਦਿੱਤਾ ਸਿੱਖਿਆ ਧਿਆਨ ਦਾ ਸੋਰ ਕੋਈ ਕਹਿੰਦੇ ਰੋਕ ਦਾਂਗੇ ਜੇ ਅਸੀਂ ਨਹੀਂ ਸ਼ੁਰੂ ਕੀਤਾ ਦੇਖੋ ਮੈਨੂੰ ਲੱਗਦਾ ਇਹ ਬਦਲੇ ਦੀ ਭਾਵਨਾ ਦਾ ਕੰਮ ਸੈਂਟਰ ਸਰਕਾਰ ਨੂੰ ਨਹੀਂ ਕਰਦਾ